ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਬਈ ਆਪਾਂ ਨੂੰ ਕੰਪਨੀ ਵੱਲੋਂ ਆਏ ਆ ਲੋਹੜੀ ਦੇ ਗਿਫਟ। ਅਸੀਂ ਟਰੈਕਟਰ ਲਏ ਹੋਏ ਆ ਮੈਸੀ, ਤੇ ਅਸੀਂ ਥੋੜਾ ਜਿਹਾ ਸਮਾਂ ਬਾਹਰ ਤੇ ਗਿਫਟ ਸਾਡੇ ਪਹਿਲਾਂ ਆ ਗਏ, ਤੇ ਅਸੀਂ ਪਰਸੋਂ ਪਹੁੰਚੇ ਆ ਤੇ ਵੀਰ ਨਾਲ ਲੱਗਦੇ ਹੀ ਸਾਡੇ ਗਿਫਟ ਲੈ ਕੇ ਪਹੁੰਚ ਗਏ। ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਕੀ ਹਾਂਜੀ ਰਾਜਵੀਰ।
ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ ਹਜ਼ੂਰ ਸਾਹਿਬ ਯਾਤਰਾ ਨੂੰ ਗਏ ਹੋਏ ਤੇ ਵੀਰ ਦਾ ਉੱਥੇ ਵੀ ਫੋਨ ਆਇਆ, ਅਸੀਂ ਦੱਸਤਾ ਤਾ ਵੀ ਲਗਭਗ ਅਸੀਂ ਇਹ ਤਰੀਕ ਨੂੰ ਪਹੁੰਚ ਜਾਣਾ।
ਹੂੰ ਹਾਂਜੀ,
ਅੱਜ ਵੀ ਸਾਨੂੰ ਇਹਨੂੰ ਕੋਈ ਫੋਨ ਨਹੀਂ ਕਰਨਾ ਪਿਆ, ਇਹਦਾ ਆਪੇ ਫੋਨ ਆਇਆ, ਕਹਿੰਦਾ ਵੀ ਮੈਂ ਆ ਰਿਹਾ।
ਕੱਲ੍ਹ ਦੀ ਐਤਵਾਰ ਦੀ ਛੁੱਟੀ ਕਰਕੇ ਕੱਲ੍ਹ ਏਜੰਸੀ ਬੰਦ ਸੀ।
ਕਹਿੰਦਾ ਵੀ ਮੈਂ ਗਿਫਟ ਦੇਣ ਆ ਰਿਹਾ। ਅਸੀਂ ਕਿਹਾ ਗਿਫਟ ਤਾਂ ਤੈਨੂੰ ਆਹੀ ਸਾਨੂੰ ਬਹੁਤ ਹੈ ਜਿਹੜੇ ਤੈਂ ਦਿੱਤੇ ਹੋਏ ਆ,
ਹਾਂ
ਵੀ ਤੈਨੂੰ ਹੋਰ ਸਾਨੂੰ ਗਿਫਟ ਦੀ ਕਿਆ ਲੋੜ ਆ। ਇਹ ਕਹਿੰਦਾ ਨਹੀਂ ਵੀ ਇਹ ਤਾਂ ਕੰਪਨੀ ਵੱਲੋਂ ਮਗਰ ਤੇ ਆ।
ਹੂੰ ਬਿਲਕੁਲ, ਪਿਆਰ ਹੁੰਦਾ ਇਹ ਕਿ ਨਹੀਂ?
ਮੈਂ ਕਿਹਾ ਠੀਕ ਆ। ਹਾਂ ਹਾਂ, ਤੇ ਹੁਣ ਆਪਣੇ ਕੋਲ ਅੱਜ ਪਹੁੰਚਿਆ।
ਹੂੰ
ਗੱਲ ਕਹਾਣੀ ਕੁਛ ਨਹੀਂ ਹੁੰਦੀ, ਇਹ ਤਾਂ ਬਸ ਇੱਕ ਪਿਆਰ ਹੈ ਕਿ ਨਹੀਂ?
ਹਾਂ ਹਾਂ, ਬਸ ਬਸ,
ਪਿਆਰ ਮੁਹੱਬਤ ਹੈ ਸਾਰਾ ਕੁਝ।
ਹਾਂ,
ਕਿਉਂ ਸਾਡੇ ਲਈ ਤਾਂ ਕੋਈ ਐ ਨਹੀਂ, ਇਹ ਏਜੰਸੀ ਵਾਲੇ ਨਹੀਂ ਹੈਗੇ, ਸਾਡੇ ਲਈ ਤਾਂ ਇੱਕ ਪਰਿਵਾਰਕ ਮੈਂਬਰਾਂ ਵਾਂਗਣੇ ਵਿਚਰ ਰਿਹਾ ਹੈ ਸਾਡੇ ਨਾਲ।
ਅਸੀਂ ਤਾਂ ਪਰਿਵਾਰ ਵਾਲਾ।
ਬਿਲਕੁਲ ਬਿਲਕੁਲ,
ਅਸੀਂ ਤਾਂ ਜੇ ਨਟ ਵੀ ਕਸਣਾ ਹੁੰਦਾ ਸੀ ਕਹਿੰਦੇ ਅਸੀਂ ਆਹ ਨਟ ਖੁੱਲਾ ਆਪ ਕਰ ਲੈਣਾ, ਇਹ ਕਹੂਗਾ ਬੰਦਾ ਆਊਗਾ ਉਹ ਕਸੂਗਾ।
ਬੰਦਾ ਹੋਊ, ਪੱਕੀ ਗੱਲ ਹੈ।
ਹਾਂ ਨਾ ਸਹੀ ਗੱਲ ਆ, ਇਹ ਕੋਈ ਬਲੌਗ ਬਣਾਉਣ ਲਈ ਨਹੀਂ,
ਹਾਂ
ਹਾਂ।
ਕਿਉਂ ਸਾਡੇ ਇਲਾਕੇ ਦੇ ਬੰਦੇ ਦਾ ਜਾਣਦੇ ਰਹੇ ਆ, ਸਭ ਨੂੰ ਪਤਾ ਵੀ ਵਿੱਕੀ ਦਾ ਕਿਹੋ ਜਿਹਾ ਵਿਵਹਾਰ ਆ, ਹਰੇਕ ਬੰਦੇ ਨੂੰ ਪਤਾ ਜਿਹਨੇ ਮੈਸੀ ਲਿਆ ਵੀ ਜਦੇ ਕਹਿੰਦਾ ਬੰਦਾ ਹੁਣੇ ਆਊਗਾ ਖੇਤ 'ਚ।
ਹੂੰ ਬਿਲਕੁਲ ਬਿਲਕੁਲ। ਹੂੰ ਜਾਂਦੇ ਵੀ ਆ।
ਆਪਾਂ ਨੇ ਜਿੰਨਾਂ ਨੂੰ ਦਵਾਏ ਵੀ ਆ ਟਰੈਕਟਰ, ਉਹਨਾਂ ਦਾ ਵੀ ਇਹੀ ਆ।
ਹਾਂ
ਹੋਰ ਤੱਕ ਦਾ ਹੋਰ ਸਰਵਿਸ ਤੱਕ ਵੀ ਬੰਦੇ ਨੂੰ ਕਹਿਤਾ ਜਿਹਦਾ ਟਰੈਕਟਰ ਸੀਜ਼ਨ 'ਚ ਖੇਤ 'ਚ ਚੱਲਦਾ ਵੀ ਸਰਵਿਸ ਤੁਹਾਡੀ ਉੱਥੇ ਹੀ ਕਰ।
ਠੀਕ ਆ, ਹੁੰਦੀ ਰਹੀ ਆ ਆਪਣੇ ਵੀ, ਆਪਣੇ ਵੀ ਹੁੰਦੀ ਰਹੀ ਆ।
ਹਾਂ ਹਾਂ ਬਿਲਕੁਲ, ਹਾਂ, ਜਿਹੜੇ ਬੰਦੇ ਕੋਲ ਟਾਈਮ ਨਹੀਂ ਹੈਗਾ।
ਹਾਂ, ਜਿਵੇਂ ਤੂੜੀ ਵਾਲੇ ਰੀਪਰ ਪਰ ਚੱਲਦਾ, ਦੋ ਪਿਛਲੀਆਂ ਦੋ ਸਾਲ ਦਾ ਗਗਨ ਖੇਤ 'ਚ ਕਰਦਾ ਰਿਹਾ, ਜਿਵੇਂ ਘੰਟੇ ਪੂਰੇ ਹੁੰਦੇ ਆ।
ਹਾਂ ਹਾਂ,
ਪਰ ਹੁਣ ਆਪਾਂ ਨੇ ਰੂਲ ਇਹ ਬਣਾ ਲਿਆ ਵੀ ਚਾਹੇ ਘੰਟੇ ਰਹਿ ਗਏ ਚਾਹੇ ਪੂਰੇ ਹੋ ਗਏ, ਆਪਾਂ ਨੇ ਸਰਵਿਸ ਕਰਕੇ ਚਲਾਉਣਾ।
ਪਹਿਲੇ ਕਰਕੇ ਚਲਾਉਣਾ ਹੁਣ ਪਹਿਲਾਂ ਹੀ।
ਕਰਕੇ ਚਲਾਉਣਾ।
ਹਾਂ,
ਹੂੰ।
ਪਹਿਲਾਂ ਪਹਿਲਾਂ ਥੋੜਾ ਜਿਹਾ ਕੰਪਨੀ ਦੀਆਂ ਉਹਦੇ 'ਚ ਹਦਾਇਤਾਂ 'ਚ ਚੱਲਣਾ ਪੈਂਦਾ ਨਾ ਵੀ ਤੁਸੀਂ ਤਿੰਨ ਸੌ ਘੰਟਾ ਜਾਂ ਸਾਢੇ ਤਿੰਨ ਸੌ ਘੰਟਾ ਪੂਰਾ ਹੀ ਕਰਨਾ।
ਹਾਂ
ਪਰ ਹੁਣ ਆਪਾਂ ਕਹਿੰਦੇ ਆ ਵੀ ਚਾਹੇ ਦੋ ਸੌ ਸੱਤਰ ਘੰਟਾ ਹੋਇਆ ਹੋਇਆ, ਆਪਾਂ ਮਗਲੈਲ ਕੱਢ ਕੇ ਸਰਵਿਸ ਕਰ ਦਈਦੀ ਹੈ।
ਹੂੰ ਹੂੰ,
ਨਾ ਮਸ਼ੀਨਰੀ ਦਾ ਉਹਦੇ ਨਾਲ ਮਸ਼ੀਨਰੀ ਦਾ ਫਾਇਦਾ ਵੀ ਰਹਿੰਦਾ ਹੈ,
ਹਾਂ
ਬਹੁਤ ਬੱਚਤ ਹੈ ਯਾਰ।
ਲਾਈਫ ਵੱਧਦੀ ਹੈ ਯਾਰ।
ਹਾਂ ਹਾਂ,
ਉਹ ਵੀ ਸੀਜ਼ਨ ਲਾਉਣਾ।
ਜਿੱਦਾਂ ਹੁਣ ਆਪਾਂ ਯਾਰ ਸਿਹਤ, ਜੇ ਆਪਾਂ ਵਧੀਆ ਖੁਰਾਕ ਖਾਵਾਂਗੇ ਯਾਰ, ਆਪਣੀ ਸਿਹਤ ਤਾਂ ਹੀ ਫਿੱਟ ਰਹੂਗੀ ਯਾਰ।
ਬਿਲਕੁਲ ਬਿਲਕੁਲ।
ਬਾਕੀ ਆਪਣੇ ਮਾਡਲ ਕਿਹੜੇ ਕਿਹੜੇ ਆਉਣੇ ਆ ਹੁਣ ਦੋ ਟਰੈਕਟਰਾਂ ਦੇ ਹੋਰ?
ਹੁਣ ਨਵਾਂ ਲਾਂਚ ਕਰ ਰਹੇ ਇੱਕ ਤਾਂ ਪਝੱਤਰ ਪੰਦਰਾਂ ਆਉਣਾ ਜੀ ਆਪਣਾ, ਪਝੱਤਰ ਐਚ ਪੀ ਚ।
ਠੀਕ ਹੈ, ਪਝੱਤਰ ਐਚ ਪੀ।
ਜਿਹਦਾ ਸਾਨੂੰ ਬੇਸਬਰੀ ਨਾਲ ਇੰਤਜ਼ਾਰ ਆ ਬਾਈ।
ਹਾਂ, ਉਹ ਉਹ ਵਿਦ ਕੈਬਨ ਤੇ ਵਿਦਆਊਟ ਕੈਬਨ ਵੀ ਆਏਗਾ।
ਹਾਂ
ਹਾਂ
ਉਹ ਜਲਦੀ ਲਾਂਚ ਕਰਦੀ ਹੈ ਕੰਪਨੀ ਆਪਣੀ, ਉਹਦਾ ਥੋੜਾ ਜਿਹਾ ਬੁਝਣੀ ਤੇ ਥੋੜਾ ਟੈਸਟਿੰਗ ਜੀ ਚੱਲਦੀ ਸੀਗੀ, ਉਹ ਹੁਣ ਐਕਚੁਅਲ ਹੋ ਜਾਊਗਾ ਬਸ ਹੁਣ ਮਾਰਚ ਅਪ੍ਰੈਲ ਦੇ ਵਿੱਚ ਉਹ ਵੀ ਆ ਜਾਏਗਾ।
ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੇ ਚੁਰੰਜਾ ਵੀ ਆਏਗਾ ਸੋਲਾਂ ਟਾਇਰਾਂ 'ਚ।
ਸੋਲਾਂ ਟਾਇਰਾਂ 'ਚ।
ਹਾਂ, ਵਿਦ ਟਰਬੋ।
ਕੀਮਤ ਇਹਦੇ ਨਾਲੋਂ ਅਪ ਹੋਊਗੀ।
ਹਾਂ, ਓਬਵੀਅਸਲੀ ਹੋਊਗਾ।
ਕੀਮਤ ਤਾਂ ਫਿਰ ਆਊਗੀ,
ਅਪ ਤਾਂ ਹੋ ਜਾਣੀ ਆ, ਟਾਇਰ ਬੜੇ ਹੋ ਜਾਣੇ ਆ, ਟਰਬੋ
ਜਦੋਂ ਫੀਚਰ ਦਾ
ਟਾਇਰ ਬੜੇ ਹੋ ਜਾਣੇ।
ਟਰਬੋ
ਟਾਇਰ ਬੜੇ ਹੋ ਜਾਣੇ ਆ, ਟਰਬੋ ਹੋ ਜਾਣੀ ਆ, ਉਹਦਾ ਥੋੜਾ
ਟਰਬੋ।
ਬੜੇ ਬੜੇ ਟਰੈਕਟਰਾਂ ਨੂੰ ਟੱਕਰ ਦਊਗਾ।
ਜਿਹਾ ਕੋਸਟ ਦਾ ਫਰਕ ਪਊਗਾ।
ਅਸੀਂ ਪਹਿਲਾਂ ਵੀ ਇੱਕ ਸਪੈਸ਼ਲ ਵੀ ਬਲੌਗ ਬਣਾਇਆ ਦੋ ਸੌ ਚੁਰੰਜਾ ਪਰ।
ਹੂੰ
ਜਿਵੇਂ ਕਿ ਆਹ ਟੱਕਰ ਦਿੰਦਾ ਉਵੇਂ ਦਊਗਾ ਟੱਕਰ।
ਹਾਂ, ਚਿੱਕਣੇ ਨੇ ਟੱਕਰ ਦਿੱਤੀ ਬਾਈ। ਸਾਰੇ ਹੀ ਇੱਕਣ ਚੱਲਦੇ ਆ, ਸਾਨੂੰ ਕਈ ਗੱਲਾਂ ਬੰਦੇ ਕਮੈਂਟਾਂ 'ਚ ਵੀ ਕਹੀ ਜਾਂਦੇ ਆ ਵੀ ਕਿਆ ਕਰਿਆ ਹੋਇਆ ਟਰੈਕਟਰਾਂ ਨੂੰ, ਕਿਆ ਕਰਿਆ ਹੋਇਆ ਟਰੈਕਟਰ। ਦੋ ਸੌ।
ਜਿਹਨੇ ਜਿਹਦੇ ਉਹ ਨਹੀਂ ਹੈਗਾ।
ਟਰੈਕਟਰ ਆ ਸਾਰੇ ਹੀ ਇੱਕਣੇ ਚੱਲਦੇ ਆ।
ਅਸੀਂ ਹਾਂ।
ਚੱਕਰ ਪਤਾ ਕਿਆ ਹੈ, ਮੇਨ ਤਾਂ ਗੇੜੇ ਮਿਲਣੇ ਆ। ਜਿਹੜੇ ਜਿਹੜਾ ਬੰਦਾ ਸ਼ੁਰੂ ਤੋਂ ਮੈਸੀ ਵਰਤਦਾ ਹੁੰਦਾ, ਉਹਦੇ ਗੇੜੇ ਮਿਲੇ ਹੋਏ ਆ, ਉਹ ਸਹੀ ਹੋ ਚੱਲੂਗਾ।
ਹੂੰ।
ਹੁਣ ਜਿਹੜੇ ਕਿਸੇ ਨੇ ਬੰਦੇ ਨੇ ਕਿਸੇ ਜੌਂਡੀਅਰ ਦਾ ਮੰਗਵਾ ਸੰਦ ਪਾ ਲਿਆ ਜਾਂ ਨਿਊ ਹਾਲੈਂਡ ਦਾ ਪਾ ਲਿਆ, ਉਹ ਵੀਰੇ ਚੱਲਣਾ ਨਹੀਂ ਹੈ।
ਹੂੰ।
ਉਹ ਚੱਕਰ ਨਹੀਂ ਨਾ ਮੈਚ ਹੁੰਦੇ ਉਹਨਾਂ ਦੇ, ਉਹ ਸਭ ਸਭ ਦੇ
ਹਾਂ,
ਟਰੈਕਟਰ ਬਾਈ ਸਾਰੇ ਹੀ ਚੰਗੇ ਆ, ਜਿਹਨੇ ਜਿਹਨੇ ਜਿਹੜਾ ਚਲਾ ਲਿਆ ਉਹਨੂੰ ਪਤਾ ਲੱਗ ਜਾਂਦਾ।
ਆਰਪੀਐਮ ਦਾ ਹਿਸਾਬ ਨਾਲ ਚੱਲਦੇ ਆ।
ਪਤਾ ਲੱਗ ਜਾਂਦਾ।
ਆਪਾਂ ਤਾਂ ਹੁਣ ਪਹਿਲੀ ਗੱਡੀ ਦੇ ਮੈਸੀ ਨਾਲ ਜੁੜੇ ਹੋਏ ਆ, ਹਾਲੇ ਤੱਕ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ।
ਸਾਡੇ ਪਿੰਡ 'ਚ ਚੌਦਾਂ ਟਰੈਕਟਰ ਆ
ਹਾਂ
ਹਾਂ,
ਮੈਸੀ ਔਰ ਨਵੇਂ, ਪੁਰਾਣੇ ਦੀ ਗੱਲ ਨਹੀਂ ਕਰਦੇ ਆਪਾਂ, ਨਵੇਂ
ਹਾਂ,
ਇਸ ਸਾਲ
ਨਵੇਂ ਚੌਦਾਂ।
ਚੌਦਾਂ ਨਵੇਂ ਆ।
ਪੱਚੀ 'ਚ ਆਏ ਟਰੈਕਟਰ ਦਾ ਜ਼ਿਆਦਾ,
ਹਾਂ
ਹਾਂ,
ਦਸ ਬਾਰਾਂ ਟਰੈਕਟਰ ਤਾਂ ਪੱਚੀ 'ਚ ਆਏ ਆ।
ਹਾਂ
ਤੇ ਚੌਦਾਂ ਆਪਣੇ ਕੋਲ ਨਵੇਂ ਆ, ਪੰਜ ਪਤਾ ਨਹੀਂ ਛੇ ਪੁਰਾਣੇ ਆ, ਟੋਟਲ ਆਪਣੇ ਕੋਲ ਅਠਾਰਾਂ ਟਰੈਕਟਰ।
ਯਾਰ, ਚੌਹੱਤਰ ਮਾਡਲ ਵੀ ਖੜਾ ਆਪਣੇ ਪਿੰਡ, ਅੱਧੇ ਮਗਰਾਣ ਵਾਲਾ ਯੂਗੋਸਲਾਵੀਆ ਦਾ, ਜਿਹੜਾ ਚੈਨ ਵਾਲਾ ਉਹ।
ਹਾਂ, ਹੋਰ ਦੱਸਦੀ ਹੈ ਵਿੱਕੀ ਵੀਰ ਨੂੰ ਵੀ ਅਸੀਂ ਅੱਜ ਤੱਕ ਇੰਨਾ ਮੈਸੀ ਨਹੀਂ ਦੇਖਿਆ, ਅਸੀਂ ਹਜੂਰ ਸਾਹਿਬ ਜਾ ਕੇ ਆਏ ਆ, ਉੱਥੇ ਸਾਰਾ ਹੀ ਦੋ ਸੌ
ਹਾਂ,
ਰਾਜ ਰਾਜਸਥਾਨ ਚ ਦੋ ਸੌ ਉਨਤਾਲੀ ਹੈ
ਇਕਤਾਲੀ ਆ।
ਰਾਜਸਥਾਨ ਜਿੰਨਾ ਵੀ ਟਰੈਕਟਰ ਆ।
ਟੋਟਲੀ ਦੋ ਸੌ ਉਨਤਾਲੀ ਹੈ, ਹੋਰ ਕੋਈ ਹੈ ਹੀ ਨਹੀਂ।
ਇਹਦੇ ਜਿਹੜੇ ਆਪਣੇ ਘੋੜੇ ਆ, ਘੋੜਿਆਂ ਪਰ ਸਾਰਿਆਂ ਪਰ ਲੱਦਿਆ ਹੋਇਆ ਦੋ ਸੌ ਇਕਤਾਲੀ, ਖੇਤਾਂ ਵਿੱਚ ਦੋ ਸੌ ਇਕਤਾਲੀ, ਦਸ ਪੈਂਤੀ ਬਸ।
ਦਸ ਪੈਂਤੀ ਟਰੈਕਟਰ ਦੋਵਾਂ ਉੱਥੇ,
ਟਰੈਕਟਰ ਇਹੀ ਦੋ ਆ।
ਸਾਨੂੰ ਸਵਰਾਜ ਇੱਕ ਦੋ ਮਿਲੇ ਆ ਸੱਤ ਸੌ ਪੈਂਤੀ ਬਸ, ਹੋਰ ਸਾਰਾ ਹੀ ਮੈਸੀ ਟਰੈਕਟਰ ਮਿਲਿਆ।
ਸੱਤ ਸੌ ਪੈਂਤੀ।
ਅੱਸੀ ਨੱਬੇ ਪਰਸੈਂਟ ਮੈਸੀ ਟਰੈਕਟਰ ਯੂਜ਼ ਹੁੰਦਾ ਯੂਪੀ ਰਾਜਸਥਾਨ ਵਾਲੀ ਸਾਈਡ।
ਹਾਂ,
ਜਿੱਦਣ ਆਪਾਂ ਨੂੰ ਕੰਪਨੀ ਦੀ ਉਹ ਉਹਦੇ ਵਾਲੀ ਕੂਪਨ ਵਾਲੀ ਸਕੀਮ ਜੀ ਆਈ ਸੀ, ਤਾਂ ਹੀ ਤਾਂ ਉਹ ਬੋਲੀ ਗਏ ਵੀ ਮੇਰਾ ਉਹ ਟਰੈਕਟਰ ਬਾਈ ਬਹੁਤ ਵਿਕਿਆ ਹੋਇਆ ਉੱਥੇ।
ਹੂੰ ਅਸੀਂ ਇਹ ਹਾਂ
ਟਰੈਕਟਰ ਉੱਤਰਾਖੰਡ 'ਚ ਬੋਲੀ ਗਏ ਆ, ਮੈਂ ਕਿਹਾ ਉੱਥੇ ਦੇਖ ਲੈ ਤੂੰ ਕਿੰਨਾ ਵੀ ਆ ਟਰੈਕਟਰ।
ਹਾਂ, ਟਰੈਕਟਰ ਉੱਧਰ ਵਿਕਦਾ ਹੀ ਬਹੁਤ ਆ, ਤਾਂ ਹੀ ਉੱਧਰ ਦਾ ਹੀ ਨਾਂ ਆਈ ਗਿਆ ਬਾਈ।
ਹੂੰ।
ਪਹਿਲਾਂ ਨਵੇਂ ਪਏ ਆ ਟਰੈਕਟਰ ਨਾਲ, ਇਹ ਵੀ ਨਹੀਂ।
ਬਿਲਕੁਲ। ਚਲੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂ ਜੀ, ਵਿੱਕੀ ਵੀਰ ਦਾ ਬਹੁਤ ਧੰਨਵਾਦ
ਠੀਕ ਹੈ, ਧੰਨਵਾਦ ਜੀ ਸਾਰਿਆਂ ਦਾ।
ਸਾਰੀ ਕੰਪਨੀ ਦਾ ਧੰਨਵਾਦ ਬਾਈ, ਵਿੱਕੀ ਬਾਈ ਦਾ ਧੰਨਵਾਦ।
ਬਾਈ। ਹਾਂ
ਤੁਹਾਡਾ ਵੀ ਨਾਲ ਜੀ ਸਾਰਿਆਂ ਦਾ।
ਹਾਂ।
ਠੀਕ।
ਠੀਕ ਹੈ।
ਲੋ ਬਾਈ, ਵਿੱਕੀ ਵੀਰ ਵੀ ਦੇ ਗਿਆ ਅੱਜ ਆਪਾਂ ਨੂੰ ਗਿਫਟ।
ਹਾਂ,
ਉਹਨੂੰ ਕਾਹਲੀ ਤੀ, ਨਹੀਂ ਤਾਂ ਉਹਨੇ ਹੋਰ ਬੈਠਣਾ ਦਾ ਹਲੇ, ਕੋਈ ਸਮਾਨ ਸਮੂਨ ਆਉਣੇ ਵਾਲਾ ਤਾ ਉਹਦਾ।
ਟਰੈਕਟਰ ਆਉਣਾ ਹੈ ਨਾ, ਟਰੈਕਟਰ ਦਾ ਸਮਾਨ ਆਉਣਾ ਜਲੰਧਰ ਦੇ
ਇਹ ਟਰੈਕਟਰ ਦਾ ਸਮਾਨ ਆਉਣਾ।
ਹਾਂ, ਉਹਦੇ ਕਰਕੇ ਚੱਲੇ।
ਪੁਰਾਣੇ ਮਾਡਲ ਦਾ, ਕਿਸੇ ਕਰਨਲ ਦਾ ਟਰੈਕਟਰ ਤਿਆਰ ਕਰ ਰਹੇ ਆ ਏਜੰਸੀ 'ਚ।
ਹੂੰ।
ਕਹਿੰਦਾ ਬਹੁਤ ਪੁਰਾਣਾ ਟਰੈਕਟਰ ਹੈ।
ਬਹੁਤ ਪੁਰਾਣਾ ਹੈ, ਖੜਾ ਹੀ ਤਾਂ ਸਾਈਡ ਪਰ ਕਹਿੰਦਾ।
ਹਾਂ, ਕੋਈ ਇੱਕ ਨੇ ਦੱਸ ਦਿੱਤਾ ਕਹਿੰਦਾ
ਜਲੰਧਰ ਤੇ ਆਉਣਾ ਹੈ, ਕਰਾਲੀ ਤੇ ਲੈਣ ਗਏ।
ਜਲੰਧਰ ਤੇ ਹੀ ਮਿਲਦਾ ਉਹਦਾ ਪੁਰਾਣੇ ਟਰੈਕਟਰ ਦਾ।
ਜਾਮ ਹੋਇਆ ਪਿਆ ਕਹਿੰਦਾ ਸਭ ਕੁਛ ਵਿੱਚ ਗਲੀਸ ਗਲੂਸ ਸੁੱਕ ਕੇ ਖੜਾ ਹੀ ਤਾਂ ਨਾ ਟਰੈਕਟਰ, ਉਹਦੇ ਕਰਕੇ ਉਹ
ਜਦ ਸਰਵਿਸ ਹੋਣੀ ਹੋਣੀ ਟਰੈਕਟਰ ਦੀ ਜਾਵੇਂ ਹੋਣਾ।
ਕਾਹਲੀ ਚ ਲੰਘ ਗਿਆ।
ਹਾਂ।
ਬਾਕੀ ਹਵਾ ਨੇ ਕਣਕਾਂ ਹਿਲਾਈਆਂ ਜੀਆਂ ਪਈਆਂ, ਅੱਜ ਦੇਖ ਕਣਕਾਂ ਦਾ ਰੋਹ।
ਹੂੰ ਹੂੰ
ਦੁਬਾਰਾ ਬੱਦਲ ਫੇਰ ਦੱਸਦੇ ਹਾਂ ਹਲੇ ਹਨਾ, ਕੱਲ ਨੂੰ।
ਮੌਸਮ ਫੇਰ ਖਰਾਬ ਦੱਸਦੇ ਆ ਯਾਰ।
ਕੱਲ੍ਹ ਨੂੰ ਔਰ ਪਰਸੋਂ ਮੀਂਹ ਦੱਸ ਰਿਹਾ।
ਹਾਂ, ਕੱਲ੍ਹ ਨੂੰ ਪਰਸੋਂ ਨੂੰ ਫੇਰ ਮੀਂਹ ਦੱਸਦੇ ਹਾਂ। ਹੁਣ ਵੈਸੇ ਲੋੜ ਨਹੀਂ, ਮੀਂਹ ਪੈ ਗਿਆ, ਵਧੀਆ ਹੋ ਗਿਆ ਕੰਮ ਕਿ ਨਹੀਂ?
ਹੂੰ
ਕਣਕ ਦਾ ਠੀਕ ਆ ਨਾ?
ਹਾਂ, ਕਣਕ ਇੱਕ ਨੰਬਰ ਹੋ ਗਈ ਬਾਈ।
ਸਹੀ ਨੇ।
ਬਾਜਾ ਬੰਦਾ ਬਾਹਰ ਆ ਕੇ ਰਹਿ ਕੇ ਕਹਿੰਦਾ ਵੀ ਲੈ ਅਸੀਂ ਘਰ ਤੇ ਬਾਹਰੇ ਰਹੀਏ, ਅਸੀਂ ਐ ਨੇ ਨਜ਼ਾਰੇ ਲੈਂਦੇ ਹਾਂ। ਅਸੀਂ ਤਾਂ ਬਾਈ ਆਪਣੀਆਂ ਮੋਟਰਾਂ ਨੂੰ ਖੇਤਾਂ ਨੂੰ ਬਰਾ ਅੱਗੇ ਜਾ ਕੇ, ਇਹੋ ਜਿਹੀ ਤਾਂ ਧਰਤੀ ਓ ਨਹੀਂ ਕਿਤੇ।
ਹਾਂ
ਸਭ ਕੁ ਆ, ਤੁਸੀਂ ਕਿਤੇ ਮਰਜ਼ੀ ਚਲੇ ਜਾਓ। ਆਪਾਂ ਨੇ ਲਗਭਗ ਥੋੜੀਆਂ ਹੀ ਸਟੇਟਾਂ ਰਹਿ ਗਈਆਂ ਹੁਣ ਆਪਣੀਆਂ ਗਾਉਣ ਤੇ, ਥੋੜੀਆਂ ਹੀ।
ਨਹੀਂ, ਮੈਂ ਇਹੀ ਇਹੀ ਪਟਨਾ ਸਾਹਿਬ ਰਹਿ ਗਿਆ ਆਪਣਾ।
ਬਿਹਾਰ ਬਿਹੂਰ ਵਾਲੀ ਸਾਈਡ ਰਹਿ ਗਿਆ ਆਪਣਾ, ਉਹ ਵੀ ਕੱਢ ਦੇਣਾ, ਉਹ ਵੀ ਕੱਢ ਦੇਣਾ ਆਪਾਂ ਨੇ।
ਮੈਂ ਇਹੀ ਚੀਜ਼ ਦੱਸ ਕੇ ਹਟਿਆ ਵੀ ਜਿਹੋ ਜਿਹਾ ਸਕੂਨ।
ਅਸੀਂ ਮਾੜਾ ਨਹੀਂ ਕਹਿੰਦੇ, ਆਪਾਂ ਯਾਤਰਾ ਕਰਕੇ ਆਏ ਆ, ਪਰ ਬਾਈ ਪੰਜਾਬ ਵਰਗੀ ਧਰਤੀ, ਪੰਜਾਬ ਵਰਗੇ ਗੁਰੂ ਘਰ, ਸਫਾਈ, ਸਾਰੇ ਮਰਿਆਦਾ ਵੀ
ਨਾ। ਹਾਂ। ਹੂੰ
ਹੂੰ
ਹੈ ਨਹੀਂ ਕਿਤੇ ਵੀ। ਆਪਣੇ ਤਾਂ ਜਿਹੜੇ ਉੱਥੇ ਆਪਾਂ ਨੇ ਲੋਕਲ ਗੁਰਦੁਆਰਿਆਂ ਦੇ ਹਾਲ ਦੇਖੇ, ਇੱਥੇ ਤਾਂ ਬੰਦਾ ਵੱਢ ਦੇਣਾ ਹੈ।
ਹਾਂ,
ਦੇਖ ਲਾ, ਸਾਨੂੰ ਤਾਂ ਆਪਾਂ ਨੂੰ ਤਾਂ ਵਿੱਚ ਵਿੱਚ ਗੁਰਦੁਆਰਿਆਂ ਦੇ ਨਾਂ ਵੀ ਨਹੀਂ ਪਤਾ ਜਿੱਥੇ ਕਹਿੰਦੇ ਇੱਕ ਗੁਰਦੁਆਰੇ 'ਚ ਕੁਰਸੀਆਂ ਹੀ ਲੱਗੀਆਂ ਹੋਈਆਂ।
ਹੂੰ ਇੱਥੇ ਤਾਂ ਜੈਪੁਰ ਤੋਂ ਤਾਂ
ਉਹ ਤਾਂ ਜੈਪੁਰ
ਜੈਪੁਰ।
ਕੁਰਸੀਆਂ ਹੀ ਤੀਆਂ ਸਾਰੇ ਗੁਰਦੁਆਰਾ ਸਾਹਿਬ 'ਚ ਲੱਗੀਆਂ ਹੋਈਆਂ।
ਹਾਂ ਹਾਂ, ਉਹਦੇ 'ਚ
ਗੁਰੂ ਨਾਨਕ ਸਤਸੰਗ ਗੁਰਦੁਆਰੇ ਦਾ ਨਾਮ ਆ।
ਹਾਂ ਸਭ ਕੁਰਸੀਆਂ ਸੋਫੇ ਦੇਖ ਲਾ, ਮਹਾ ਉੱਕਣੇ ਜੇ ਉੱਕਣੇ ਚੱਲਦਾ ਨਾ ਉੱਥੇ ਸਿਸਟਮ।
ਹਾਂ।
ਹੂੰ ਨਾ ਤਾਂ ਆਪਣੇ ਵਰਗੀ ਧਰਤੀ ਆ ਇਹ ਜੀ
ਹੂੰ
ਹਾਂ
ਸਾਫ ਸੁਥਰੀ, ਨਾ ਸਫਾਈ ਆ ਕਿਤੇ, ਕਿ ਨਹੀਂ?
ਹੂੰ
ਬਾਕੀ ਬੰਦੇ ਬਾਈ ਕਮੈਂਟ ਆਇਆ ਵੀ ਪੁੱਛਦੇ ਵੀ ਆ ਵੀ ਡੀਜ਼ਲ ਖਰਚਾ
ਹੂੰ
ਡੀਜ਼ਲ ਖਰਚਾ ਆਪਣਾ ਆ ਗਿਆ ਲਗਭਗ ਉਹੀ ਸੋਲਾਂ ਕੁ ਹਜ਼ਾਰ ਰੁਪਏ
ਤੇ ਉੱਨੀ ਕੁ ਹਜ਼ਾਰ ਰੁਪਈਆ ਮੰਨ ਕੇ ਚੱਲ ਘੁੰਮਣ ਘੇਰੀ ਪਾ ਕੇ।
ਉਹ ਘੁੰਮਣ ਘੇਰੀ ਪਾ ਕੇ। ਹਾਂ
ਘੁੰਮਣ ਘੇਰੀ ਪਾ ਕੇ ਬਾਈ ਅਸੀਂ ਰਾਜਸਥਾਨ ਜਿਹੜਾ ਘੁੰਮ ਕੇ ਆਏ ਹਾਂ, ਉਹਦੇ ਕਰਕੇ ਸਾਡਾ ਉੱਨੀ ਸਾਢੇ ਉੱਨੀ ਹਜ਼ਾਰ ਰੁਪਏ ਖਰਚਾ ਆ ਗਿਆ।
ਹਾਂ,
ਹਾਂ, ਡੀਜ਼ਲ ਦਾ
ਜੇ ਤੁਸੀਂ ਸਿੱਧਾ ਜਾਣਾ, ਜਿਹੜੇ ਸਾਰ ਰੂਟ ਅਸੀਂ ਗਏ ਤੇ ਆਗਰੇ ਚ ਨੂੰ ਹੋ ਕੇ, ਉਵੇਂ ਤੁਹਾਡਾ ਤੁਸੀਂ ਪੰਦਰਾਂ ਸੋਲਾਂ
ਸੋਲਾਂ ਹਜ਼ਾਰ ਦਾ ਡੀਜ਼ਲ
ਘੱਟ ਜਾਂਦਾ ਘੱਟ ਜਾਂਦਾ ਤੇ ਕਿਲੋਮੀਟਰ ਆਪਾਂ ਨੂੰ ਚਾਰ ਹਜ਼ਾਰ ਦੇ ਗੇੜ ਚ ਪੈ ਗਿਆ।
ਹਜ਼ਾਰ ਦਾ ਪੂਰਾ ਬਾਈ ਸਾਨੂੰ ਚਾਰ ਹਜ਼ਾਰ ਕਿਲੋਮੀਟਰ ਪੈ ਗਿਆ ਪੂਰਾ।
ਹੂੰ
ਪੂਰਾ।
ਹੂੰ
ਕੁਛ ਜਿਹੜੇ ਆਪਾਂ ਦੋ ਦੋ ਘੰਟਿਆਂ ਦੇ ਜਾਮ 'ਚ ਫਸੇ ਆ।
ਯਾਰ ਉੱਥੇ ਤਾਂ ਉੱਥੇ ਤਾਂ ਡੀਜ਼ਲ ਲੱਗਿਆ, ਜਿਹੜੇ ਤੇ ਰੋਡ ਨੂੰ ਆਇਆ ਮੈਂ ਕਹਿੰਦਾ ਡੀਜ਼ਲ ਨੇ ਬਹੁਤ ਫਰਕ ਪਾ ਜਾਣਾ।
ਹਾਂ, ਬਹੁਤ ਪਾ ਜਾਣਾ।
ਜੇ ਬੰਦੇ ਨੇ ਸਿੱਧਾ ਉਹ ਹਾਈਵੇ ਨੂੰ ਜਾ ਕੇ ਹਾਈਵੇ ਨੂੰ ਆਉਣਾ ਹੈ ਫਿਰ ਤਾਂ ਯਾਰ ਇੰਨਾ ਫਰਕ ਪੈਂਦਾ।
ਹੂੰ ਪੈਂਤੀ ਛੱਤੀ ਸੌ ਦੇ ਸਾਡੇ ਟੋਲ ਲੱਗੇ ਆ।
ਤੂੰ ਐਂ ਦੇਖ ਲੈ, ਰਾਤ ਅਸੀਂ ਟੂਰਨਾਮੈਂਟ ਦੇਖਣ ਚਲੇ ਗਏ, ਅਸੀਂ ਗਾਹਾਂ ਜਾ ਕੇ ਸੋਚਿਆ ਵੀ ਭਾਰਤਮਾਲਾ ਚੜ੍ਹਨਾ ਤਾਂ ਚਮਕੌਰ ਨੂੰ ਘੁੰਮ ਕੇ ਧੌਲਰਾਂ ਚਲੇ ਗਏ।
ਹੂੰ
ਉਧਰ ਧੌਲਰਾਂ ਤੇ ਟੂਰਨਾਮੈਂਟ ਦੇ ਕੋਲ ਤੇ ਰੋਡ ਚੜ੍ਹਦਾ, ਕੋਲ ਤੇ ਜਿੱਥੇ ਟੂਰਨਾਮੈਂਟ ਦਾ ਧੌਲਰਾਂ, ਭਾਰਤਮਾਲਾ ਚੜ੍ਹ ਗਏ, ਆ ਕੇ ਪਿੱਪਲ ਮਾਜਰੇ ਉਤਰੇ।
ਜਮੇ ਕੋਲ ਤੇ।
ਐ ਨਹੀਂ ਪਤਾ ਲੱਗਿਆ ਕਦ ਅਸੀਂ ਪਿੰਡ ਆ ਕੇ ਪੁੱਛ ਲਿਆ
ਹਾਂ, ਇਹ ਕਹੀ ਗਿਆ, ਕਹਿੰਦਾ ਹਜੇ ਗਾਹਾਂ ਘੱਟ ਹੋਣਾ ਵਾ, ਉਰੀ ਉਤਰ ਜਾ।
ਇਹ ਮਹਾ ਯਾਰ ਪਿੱਪਲ ਮਾਜਰੇ ਆ ਗਏ ਆਪਾਂ ਦੋ ਮਿੰਟ 'ਚ।
ਹਾਂ,
ਕਿਉਂ ਇੱਕ ਰਸਤਾ ਯਾਰ ਐ ਘੁੰਮ ਕੇ ਆ, ਇੱਕ ਸਿੱਧਾ, ਕਿੰਨਾ ਫਰਕ ਪੈਂਦਾ।
ਹਾਂ ਸਿੱਧਾ।
ਦੁਬਈ ਵਾਲਾ ਸ਼ੇਖ ਕਿੱਥੇ ਆ?
ਉਹ ਤਾਂ ਹਾਲੇ ਬਾਈ ਘੁੰਮਦਾ ਫਿਰਦਾ, ਵਿਆਹ ਵੀ ਵੀ ਉਹਨੇ ਅਟੈਂਡ ਕਰਨਾ, ਉਹਨੇ ਤਾਂ ਆ ਕੇ ਮੇਰਾ ਅੱਧਾ ਕੰਮ ਘਟਾਤਾ।
ਅੱਛਾ ਵਧੀਆ।
ਮੇਰਾ ਨਾਸ ਵੱਜਿਆ ਰਹਿਣ ਦਾ ਘੁੰਮਣ ਘੇਰੀਆਂ 'ਚ। ਵਿਆਹ ਵੀ ਹੋਊਆ ਵਿੱਚ ਇੱਕ ਦੋ ਮੰਗਣੇ ਆ, ਹੁਣ ਕੋਈ ਟੈਨਸ਼ਨ ਨਹੀਂ, ਆਪੇ ਜਾਊਗਾ।
ਜਾਵੇ ਨਾ। ਠੀਕ ਆ, ਚੱਲ ਵਧੀਆ।
ਹਾਂ, ਪੰਜ ਚਾਰ ਦਿਨ ਬਾਅਦ ਤਾਂ ਸਾਡੇ ਕੋਲੇ ਆਉਣਾ ਨੇ ਘੁੰਮ ਘਾ ਕੇ
ਨਾ ਠੀਕ ਆ, ਠੀਕ ਆ।
ਘੁੰਮਣ ਘੇਰੀਆਂ।
ਫਿਰ ਮੋਟਰ ਪਰ ਆ ਕੇ ਬਹਿ ਕਰਨਾ ਉਹਨੇ।
ਹਾਂ, ਹਾਲੇ ਘੁੰਮਣ ਘੇਰੀਆਂ 'ਚ ਪਿਆ ਹੋਇਆ।
ਹੂੰ ਬਾਕੀ ਯਾਰ ਮੈਨੂੰ ਐਂ ਲੱਗਦਾ ਵੀ ਜਿਵੇਂ ਜਿਵੇਂ ਆਪਾਂ ਗੁਰੂ ਘਰਾਂ ਦੇ ਬਲੌਗ ਪਾਉਂਦੇ ਆ ਵੀ ਵੀ ਘੱਟ ਪਸੰਦ ਕਰਦੇ ਆ ਗੁਰੂ ਘਰਾਂ ਨੂੰ,
ਹਾਂ, ਲੋਕ ਘੱਟ ਕਾਹਦੇ ਦੇਖਦੇ ਆ, ਕਿਆ ਕਹਿ ਸਕਦੇ ਆ ਬਾਈ, ਆਪਣਾ ਆਪਣਾ ਉਹ ਆ।
ਹਨਾ।
ਚੱਲ ਆਪਾਂ ਤਾਂ ਬਲੌਗ ਕਿਉਂ
ਚਲ ਆਪਾਂ ਤਾਂ
ਆਪਾਂ ਨੇ ਤਾਂ ਰੈਗੂਲਰ ਬਲੌਗ ਪਾਉਣਾ,
ਬਣਾਇਆ,
ਆਪਣਾ
ਉਹਦਾ ਮਰਜ਼ੀ ਹੋਵੇ
ਆਪਾਂ ਤਾਂ ਯਾਤਰਾ ਕਰਨ ਗਏ ਤੇ।
ਆਪਾਂ ਕੋਈ ਮਤਲਬ ਕੋਈ ਖਾਸ ਚੀਜ਼ ਦਾ ਬਲੌਗ ਨਹੀਂ ਪਾਉਂਦੇ, ਆਪਾਂ ਤਾਂ ਜੋ ਨਿੱਜੀ ਜ਼ਿੰਦਗੀ 'ਚ ਕਰਦੇ ਆ ਉਹਦਾ ਬਲੌਗ ਪਾਉਂਦੇ ਆ, ਹਨਾ।
ਕਰਦੇ ਆ ਉਹਦਾ ਬਲੌਗ ਪਾਉਣਾ ਆਪਾਂ ਨੇ ਤਾਂ, ਕੋਈ ਦੇਖੇ ਕੋਈ ਨਾ ਦੇਖੇ, ਇਹਦਾ ਕੋਈ ਉਹ ਨਹੀਂ ਆਪਾਂ ਨੂੰ।
ਹਾਂ,
ਬਾਕੀ ਬਾਈ ਗੱਲ ਤੁਹਾਨੂੰ ਉਦਣ ਵੀ ਕਹੀ ਤੇ ਅੱਜ ਫੇਰ ਕਹਿ ਦਿੰਦੇ ਆ, ਜਿਹੜਾ ਬਲੌਗ ਸਾਡਾ ਇੰਗਲਿਸ਼ ਵਿੱਚ ਆਉਂਦਾ ਤੁਹਾਡਾ, ਅਸੀਂ ਇੱਕ ਵੀਡੀਓ ਬਣਾਉਂਗੇ, ਸ਼ਾਇਦ ਕੱਲ੍ਹ ਨੂੰ ਬਣਾਈਏ ਅਸੀਂ ਆਪਣੇ ਵਾਲੇ ਫੋਨ ਪੱਤੇ ਸਾਹਮਣੇ ਫੋਨ ਰੱਖ ਕੇ ਵੀ ਇੱਥੇ ਤੇ ਜਾ ਕੇ ਪੰਜਾਬੀ 'ਚ ਕਰੋ, ਠੀਕ ਆ।
ਹੂੰ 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 ਹਾਂ,
ਉਹ ਤੁਹਾਡੇ ਫੋਨ 'ਚੋਂ ਹੀ ਪੰਜਾਬੀ 'ਚ ਹੋਣਾ। ਲਗਭਗ ਅੱਧੇ ਬੰਦਿਆਂ ਕੋਲ ਇੰਗਲਿਸ਼ 'ਚ ਬਲੌਗ ਸਾਡਾ ਚੱਲਣ ਲੱਗ ਗਿਆ।
ਹੂੰ ਜਾਂ ਸਾਨੂੰ
ਉਹ ਉਹ ਪੁੱਛੀ ਜਾਂਦੇ ਆ ਕਿੱਕਣ ਹੋ ਗਿਆ, ਤੁਸੀਂ ਇੰਗਲਿਸ਼ 'ਚ ਬਣਾਉਂਦੇ ਆ ਕਿੱਕਣ। ਉਹ ਤੁਹਾਡੇ ਫੋਨ 'ਚੋਂ ਹੀ ਜਾ ਕੇ ਲੈਂਗੁਏਜ ਚੇਂਜ ਹੋਣੀ ਆ, ਪੰਜਾਬੀ 'ਚ ਹੋਣਾ।
ਦੇਖਦੇ ਹਾਂ, ਅਸੀਂ ਵੀ ਕਰ ਰਹੇ ਹਾਂ ਬਾਈ, ਜੇ ਸਾਡੇ ਵੱਲ ਤੇ ਹੀ ਹੋ ਜਾਵੇ ਕੋਈ ਤੇ ਸਾਰਿਆਂ 'ਚ ਪੰਜਾਬੀ ਆ ਜਾਵੇ।
ਅਸੀਂ ਵੀ ਸਾਡੀ ਵੀ ਕੋਸ਼ਿਸ਼ ਜਾਰੀ ਆ ਵੀ ਜੇ ਸਾਡੇ ਕਿ ਨਹੀਂ ਤੇ ਹੋ ਜਾਵੇ
ਅੱਜ ਰਾਤ ਤੱਕ ਟਰਾਈ ਕਰਦੇ ਆਂ ਵੀ ਇਹ ਸਵੇਰ ਵਾਲਾ ਬਲੌਗ ਸਹੀ ਚੱਲੇ।
ਕਰਦੇ ਹਾਂ। ਹਾਂ ਨਹੀਂ ਭਾਈ, ਤੁਹਾਨੂੰ ਕੱਲ੍ਹ ਨੂੰ ਸਾਹਮਣੇ ਦੂਆ ਫੋਨ ਰੱਖ ਕੇ ਦੱਸਾਂਗੇ ਵੀ ਇੱਕਣ ਪੰਜਾਬੀ 'ਚ ਕਰੋ।
ਹੂੰ
ਬਹੁਤ ਬੰਦੇ ਕਹੀ ਜਾਂਦੇ ਵੀ ਸਾਡੇ ਕੋਲ ਇੰਗਲਿਸ਼ 'ਚ ਆਉਂਦਾ। ਉਹ ਸਾਡੇ ਘਰਦਿਆਂ ਨੇ ਬਲੌਗ ਨਹੀਂ ਦੇਖੇ, ਉਹ ਕਹਿੰਦੇ ਯਾਰ ਇੰਗਲਿਸ਼ 'ਚ ਆਈ ਜਾਂਦਾ। ਫੇਰ ਘਰ ਆ ਕੇ ਉਹਨਾਂ ਨੂੰ ਦੱਸਿਆ ਵੀ ਇੱਕਣ ਹੋਣਾ ਪੰਜਾਬੀ 'ਚ, ਤਾਂ ਉਹਨਾਂ ਨੇ ਰਾਤ ਰੈਗੂਲਰ ਬਲੌਗ ਦੇਖੇ ਆ ਸਾਰੇ।
ਚੱਲ ਬਿਲਕੁਲ
ਬਾਕੀ ਨੈਟ ਫੇਰ ਮੀਂਹ ਦੱਸ ਰਿਹਾ ਹੁਣ ਨਾ ਕੱਲ੍ਹ ਨੂੰ ਪਰਸੋਂ ਨੂੰ।
ਨੈਟ ਫੇਰ ਮੀਂਹ ਦੱਸਦੇ ਆ। ਕਣਕਾਂ ਵਧੀਆ, ਕੋਈ ਬਿਮਾਰੀ ਨਹੀਂ, ਬਿਮਾਰੀ ਆਇਆ ਤਾਂ ਨਿਸਰੇ ਦੇ ਹੀ ਸਪਰੇਅ ਕਰਾਏਂਗੇ, ਬੱਲਾਂ ਲੱਗ ਗਈ ਕੱਢਣ।
ਹੂੰ ਉਹ ਵੀ ਕਣਕ ਜਿਹੜਾ ਮੀਂਹ ਪਿਆ ਤਾ ਉਹ ਵੀ ਪਾਣੀ ਸੁੱਕ ਗਿਆ, ਪਾਣੀ ਖੜਿਆ ਨਹੀਂ ਹੈਗਾ ਜਮੀ।
ਹਾਂ
ਸਪਰੇਅ ਹੋਣੀ ਆ ਹੁਣ ਇਸ ਦੇ ਗਾਹਾਂ ਕਹਿੰਦੇ ਨਹੀਂ ਚੱਲ ਮੀਂਹ ਪੈ ਜਾਵੇ, ਬੱਚੇ ਦਾ ਤਾਂ ਨੁਕਸਾਨ ਹੀ ਹੈ।
ਹਾਂ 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 ਨਹੀਂ ਬਹੁਤ ਜ਼ਰੂਰੀ।
ਬਿਲਕੁਲ। ਚਲਿਏ ਫਿਰ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹੂੰ ਚਲੋ, ਸਤਿ ਸ਼੍ਰੀ ਅਕਾਲ ਜੀ।